वंदे मातरम। हर इंतजार है जहां को।
ਇਸ ਜਹਾਜ਼ ਨੂੰ ਸੁਨਹਿਰੀ ਰੰਗ ਦੇ ਵਿੱਚ ਨਹੀਂ ਰੰਗਿਆ ਗਿਆ ਏ, ਬਲਕਿ ਚਮਚਮਾਉਂਦਾ ਇਹ ਜਹਾਜ਼ ਸੋਨੇ ਦਾ ਹੀ ਬਣਿਆ ਏ। ਸੋਨੇ ਦਾ ਇਹ ਜਹਾਜ਼ ਹੈ ਮਲੇਸ਼ੀਆ ਦੇ ਸੁਲਤਾਨ ਦਾ। ਆਪਣੀ ਪਤਨੀ ਨਾਲ ਆਸਟ੍ਰੇਲੀਆ ਪਹੁੰਚੇ ਸੁਲਤਾਨ ਇਬਰਾਹਿਮ ਇਜ਼ਰਾਈਲ ਦਾ ਇਹ ਚਮਚਮ ਕਰਦਾ ਜਹਾਜ਼ ਜਦੋਂ ਪਰਥ ਏਅਰਪੋਰਟ ਤੇ ਉਤਰਿਆ ਤਾਂ ਕਿਸੇ ਦੀ ਨਜ਼ਰ ਇਸ ਤੋਂ ਹਟ ਨਹੀਂ ਰਹੀ ਸੀ। ਸੁਲਤਾਨ ਆਪਣੀ ਪਤਨੀ ਰਜ਼ਾ ਜ਼ਰੀਤ ਸੋਫੀਆ ਦੇ ਨਾਲ ਆਸਟ੍ਰੇਲੀਆ ਪਹੁੰਚੇ ਸਨ। ਇਸ ਜਹਾਜ਼ ਨੂੰ ਬਣਾਉਣ ਦੇ ਉੱਤੇ 100 ਮਿਲੀਅਨ ਡਾਲਰ ਯਾਨੀ ਕਿ 668 ਕਰੋੜ ਰੁਪਏ ਤੋਂ ਵੱਧ ਦਾ ਖਰਚਾ ਆਇਆ ਏ। ਸੁਲਤਾਨ ਦੇ ਇਸ ਜਹਾਜ਼ ਵਿੱਚ ਡਾਈਨਿੰਗ ਰੂਮ, ਸੌਣ ਵਾਲਾ ਕਮਰਾ, ਸ਼ਾਵਰ ਦੀ ਸੁਵਿਧਾ ਅਤੇ ਤਿੰਨ ਰਸੋਈ ਘਰ ਵੀ ਬਣਾਏ ਗਏ ਨੇ। ਬੋਇੰਗ 737 ਜਹਾਜ਼ ਨੂੰ ਤਿਆਰ ਕਰਨ ਉੱਤੇ ਕਰੀਬ 2 ਮਹੀਨਿਆਂ ਦਾ ਸਮਾਂ ਲੱਗਿਆ ਹੈ। ਸੁਲਤਾਨ ਇਬਰਾਹਿਮ ਇਸਮਾਇਲ ਪੱਛਮੀ ਆਸਟ੍ਰੇਲੀਆ ਦੇ ਵਿੱਚ ਇੱਕ ਸ਼ਾਹੀ ਮਹਿਲ ਬਣਵਾ ਰਹੇ ਨੇ। ਇਸ ਦੇ ਉਸਾਰੀ ਕਾਰਜਾਂ ਦਾ ਜਾਇਜ਼ਾ ਲੈਣ ਦੇ ਲਈ ਉਹ ਇੱਥੇ ਆਏ ਹੋਏ ਸਨ। ਇੱਥੇ ਆਲੀਸ਼ਾਨ ਮਹਿਲ ਬਣਾਉਣ ਦੇ ਲਈ ਵੀ ਸੁਲਤਾਨ ਨੇ ਇੱਥੋਂ ਦੀ ਸਰਕਾਰ ਤੋਂ ਜ਼ਮੀਨ 6.5 ਮਿਲੀਅਨ ਡਾਲਰ ਵਿੱਚ ਖਰੀਦੀ ਹੈ। ਸੁਲਤਾਨ ਦਾ ਲਗਜ਼ਰੀ ਚੀਜ਼ਾਂ ਦਾ ਇਹ ਸ਼ੌਕ ਨਵਾਂ ਨਹੀਂ ਹੈ। ਲਗਜ਼ਰੀ ਕਾਰਾਂ, ਮੋਟਰਸਾਈਕਲਾਂ ਅਤੇ ਟਰੱਕਾਂ ਨੂੰ ਲੈ ਕੇ ਉਹ ਇਸ ਤੋਂ ਪਹਿਲਾਂ ਵੀ ਚਰਚਾਵਾਂ ਦੇ ਵਿੱਚ ਰਹੇ ਨੇ। 2015 ਦੇ ਵਿੱਚ ਸੁਲਤਾਨ ਦੀ ਸਪੀਡ ਬੋਟ ਨੂੰ ਟੋ ਕਰਨ ਦੇ ਲਈ ਮੈਕ ਟਰੱਕ ਬਣਵਾਇਆ ਗਿਆ ਸੀ, ਜੋ ਕਿ ਉਸ ਕੰਪਨੀ ਦੇ ਵੱਲੋਂ ਤਿਆਰ ਕੀਤਾ ਗਿਆ ਸਭ ਤੋਂ ਮਹਿੰਗਾ ਟਰੱਕ ਸੀ। ਆਸਟ੍ਰੇਲੀਆ ਦੇ ਬ੍ਰਿਸਬੇਨ ਦੇ ਵਿੱਚ ਤਿਆਰ ਹੋਏ ਇਸ ਟਰੱਕ ਵਿੱਚ ਵੀ ਇੱਕ ਰਸੋਈ, ਬਿਗ ਸਕਰੀਨ ਟੀਵੀ, ਇੱਕ ਡਬਲ ਬੈੱਡ ਅਤੇ ਪਾਰਟੀ ਡੈਕ ਲਾਇਆ ਗਿਆ ਸੀ। ਇਬਰਾਹਿਮ ਦੀ ਕੁੱਲ ਜਾਇਦਾਦ 1 ਅਰਬ ਡਾਲਰ ਦੱਸੀ ਜਾ ਰਹੀ ਹੈ।
वंदे मातरम। हर इंतजार है जहां को।